ਕਿਆ ਬਾਤ ਹੈ। ਇਧਰਲੇ ਪਾਸੇ ਮਿੱਤਰੋ ਪੱਪੀ ਸੋਹੀ ਦਾ ਅਰਜਨ ਆ ਗਿਆ ਤੇ ਧੂਆਂ ਦੇਖੋ ਕਿੱਥੋਂ ਕੱਢ ਕੱਢ ਮੋੜਦਾ। ਤੇ ਦੇਖਦੇ ਆ ਕਿੰਨੇ ਟਾਈਮ ਦੇ ਵਿੱਚ ਇਹ ਟਰੈਕਟਰ ਮਿੱਤਰੋ ਚੱਕਰ ਲਾਊਗਾ ਪੱਪੀ ਸੋਹੀ। ਤੇ ਟੋਚਨਾ ਦੇ ਵਿੱਚ ਜੇ ਗੱਲ ਕਰੀਏ ਮਿੱਤਰੋ, ਇਹ ਵੀਰ ਨੇ ਬਹੁਤ ਕਮਾਲਾਂ ਕਰੀਆਂ ਨੇ। ਤੇ ਅੱਜ ਦੇਖਦੇ ਆ ਕੀ ਭਾਅ ਵਿਕਦੀ ਆ। ਪਿੰਡ ਧਰਮਗੜ੍ਹ ਸਮਾਣੇ ਦੇ ਲਾਗੇ ਪੈ ਜਾਂਦਾ ਤੇ ਜਿੱਥੇ ਕਹਿੰਦੇ ਅੱਜ ਮਿੱਤਰੋ ਪੜਾਕੇ ਪੈਣੇ ਆ। ਤੇ ਆ ਜਾਂਦਾ ਇਧਰਲੇ ਪਾਸੇ ਪੱਪੀ ਸੋਹੀ ਦਾ ਮਿੱਤਰੋ ਅਰਜਨ ਛੇ ਸੌ ਪੰਜ। ਤੇ ਇੱਕ ਵਾਰ ਤਾਂ ਜਿਵੇਂ ਕਹਦੀਏ ਟਰਾਲੀ ਨੂੰ ਉਹੀ ਲੈ ਕੇ ਉੱਡ ਲਿਆ, ਕਹਿੰਦਾ ਤੇਰਾ ਦੇਣਾ ਕੀ ਆ। ਬਾਤ ਸੁਣੀ ਸਕਦੇ ਹੋ ਮਿੱਤਰੋ, ਧੂਆਂ ਧਾਰ ਕਰਦਾ ਤੁਰਿਆ ਜਾਂਦਾ ਦੂਜੇ ਪਾਸੇ। ਤੇ ਬਾਕੀ ਦੇਖਦੇ ਇਹ ਚੱਕ ਦੀ ਟਰਬੋ, ਹਾਏ ਓਏ ਰੱਬਾ, ਟਰਾਲੀ ਲਕੋਤੀ ਚੰਦਰਿਆ ਤੂੰ ਤਾਂ ਜਮੀ।
ਟਰਬੋ ਦਾ ਧੂੰਆਂ।
ਟਰਬੋ ਦਾ ਧੂਆਂ ਤੇ ਟਰਬੋ ਦਾ ਧੂਆਂ ਤੇ ਕਹਿੰਦੇ ਟਰੈਕਟਰ ਦਿਸਣੋਂ ਹਟ ਗਿਆ। ਟਰੈਕਟਰ ਤਾਂ ਚੰਦਰਿਆ ਦਿਸਣੋਂ ਹਟਾਤਾ, ਧੂਆਂ ਧਾਰੀ ਬੜਾ ਬੜਾ ਕਰਤਾ। ਕਹਿੰਦੇ ਟਰਬੋ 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 ਚੱਕ ਦੀ ਟਰਬੋ।
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਹੋਇਆ ਕਿਉਂ ਨਹੀਂ ਸੱਜਣਾ, ਧੂਆਂ ਤਾਂ ਦੀਂਦਾ ਨਹੀਂ, ਅਰਜਨ ਤਾਂ ਦਿਸਣੋਂ ਹਟਾਤਾ। ਕਹਿੰਦਾ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਤੇ ਅਰਜਨ ਤਾਂ ਕਿਤੇ ਜਾ ਕੇ ਹੁਣ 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 ਕਹਿੰਦੇ ਫਰੇਮ ਦੇ ਵਿੱਚ ਪੱਪੀ ਸੋਹੀ ਵਾਲਾ ਅਰਜਨ ਆਇਆ ਤੇ ਚੰਦਰੇ ਨੇ ਤਾਂ ਧੂਆਂ ਧਾਰ ਤੇ ਹਨੇਰਾ ਕਰਤਾ ਸੀ ਪਹਿਲਾਂ ਕਾਲੇ ਧੂਏ ਨਾਲ ਤੇ ਹੁਣ ਚਿੱਟੇ ਧੂਏ ਨਾਲ, ਤੇ ਮੋਰ ਬਣਾਤਾ। ਕਹਿੰਦੇ ਇਧਰਲੇ ਪਾਸੇ ਪੱਪੀ ਸੋਹੀ ਦਾ ਮਿੱਤਰੋ ਲਾਡਲਾ ਲੱਗਦਾ ਟਰਬੋ ਦਾ ਪੜਾਕਾ ਪਾਤਾ। ਦੇਖੋ ਇਧਰਲੇ ਪਾਸੇ ਮਿੱਤਰੋ ਅਰਜਨ ਛੇ ਸੌ ਪੰਜ।